ਸਤਿ ਸ਼੍ਰੀ ਅਕਾਲ ਜੀ, Dainik Ujala ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਇਲੈਕਸ਼ਨ 2024 ਦੀਆਂ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਕਿ ਜਿੰਨੇ ਵੀ ਰਾਜਨੀਤਿਕ ਖਿਡਾਰੀ ਆ, ਆਪਣੀ ਆਪਣੀ ਕਮਰ ਕੱਸ ਕੇ ਮੈਦਾਨ ਦੇ ਵਿੱਚ ਪੂਰੀ ਤਰ੍ਹਾਂ ਉਤਰੇ ਹੋਏ ਨੇ। ਤੇ ਅੱਜ ਅਸੀਂ ਆਪਣੇ ਲੋਕ ਸਭਾ ਇਲੈਕਸ਼ਨ ਜਿਹੜੇ ਹੋਣ ਜਾ ਰਹੇ ਨੇ, ਅੱਜ ਇੱਕ ਐਸੀ ਪਰਸਨੈਲਿਟੀ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਗੱਲ ਕਰੀਏ ਕਿ ਬਹੁਤ ਲੋਕ ਉਹਨਾਂ ਨੂੰ ਅੱਛੀ ਤਰ੍ਹਾਂ ਜਾਣਦੇ ਆ ਕਿ ਬਹੁਤ ਹੀ ਨਿਡਰ ਲੀਡਰ ਨੇ। ਅੱਜ ਤੱਕ ਉਹਨਾਂ ਨੇ ਜੋ ਕੁਛ ਵੀ ਕੀਤਾ, ਜਨਤਾ ਲਈ ਕੀਤਾ ਔਰ ਪਬਲਿਕ ਦੇ ਵਾਸਤੇ ਉਹ ਇੱਥੋਂ ਤੱਕ ਕਿ ਆਪਣੇ ਵਿਧਾਇਕ ਹੁੰਦੇ ਜਿਹੜੇ ਉਹਨਾਂ ਕੋਲ ਪਾਵਰਾਂ ਹੁੰਦੀਆਂ, ਉਹ ਵੀ ਛੱਡ ਦਿੰਦੀ ਆ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਲੋਕਾਂ ਦੇ ਲਈ ਲੜੇ ਉਹ, ਉਹਨਾਂ ਨੇ ਪਾਰਟੀ ਛੱਡ ਦਿੱਤੀ। ਬੜੇ ਸੱਚੇ ਸੁੱਚੇ ਇਨਸਾਨ ਨੇ, ਡਰਦੇ ਨਹੀਂ ਗੱਲ ਕਰਨ ਤੋਂ। ਇਸ ਕਰਕੇ ਸਾਡਾ ਵੀ ਪ੍ਰੋਗਰਾਮ ਬਣਿਆ ਕਿ ਕਿਉਂ ਨਾ ਅੱਜ ਉਹਨਾਂ ਦੇ ਨਾਲ ਕੁਝ ਗੱਲਾਂ ਸਾਂਝੀਆਂ ਕੀਤੀਆਂ ਜਾਣ। ਸਭ ਤੋਂ ਪਹਿਲਾਂ ਜੀ, ਰਣਨੀਤੀ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਪ੍ਰਗਟ ਜੀ।
Thank you ਜੀ, thank you.
ਗੱਲ ਕਰਦੇ ਕਿ ਜਿਵੇਂ ਹੁਣ ਇਲੈਕਸ਼ਨ ਹੋ ਰਹੇ ਆ ਲੋਕ ਸਭਾ, ਇਹਦੇ ਵਿੱਚ ਕਾਫੀ ਲੋਕਾਂ ਦਾ ਗਿਲਾ ਹੈ ਕਿ ਬਾਹਰੋਂ ਕੈਂਡੀਡੇਟ ਲਿਆ ਕੇ ਖੜਾ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬਾਹਰੋਂ ਕਿਸੇ ਦੇਸ਼ ਤੋਂ ਬਾਹਰੋਂ ਤਾਂ ਨਹੀਂ ਹੈ ਯਾਰ, ਆਪਣੇ ਪੰਜਾਬ ਦਾ ਹੀ ਬੰਦਾ ਹੈਗਾ। ਔਰ ਬੇਸਿਕਲੀ ਦੇਖੋ, ਗੱਲ ਇਦਾਂ ਹੁੰਦੀ ਆ, ਕਈ ਵਾਰੀ ਸੂਟੇਬਲ ਕੈਂਡੀਡੇਟ ਜੇ ਪੰਜਾਬ ਚੋਂ ਮਿਲ ਜਾਵੇ, ਕਿਉਂਕਿ ਮੈਂ ਕਹਿੰਦਾ ਦੂਸਰੀ ਪਾਰਟੀ ਤੋਂ ਨਹੀਂ ਲੈਣਾ ਚਾਹੀਦਾ, ਜਿੱਦਾਂ ਕਿ ਬਾਕੀ ਤਿੰਨੇ ਜਿਹੜੇ ਆ ਕੈਂਡੀਡੇਟ ਉਹ ਦੂਸਰੀਆਂ ਪਾਰਟੀਆਂ ਦੇ ਹੈਗੇ ਆ। ਇਹਨਾਂ ਕੋਲ ਤਾਂ ਕੈਂਡੀਡੇਟ ਵੀ ਆਪਣਾ ਹੈ ਨਹੀਂ ਸੀ, ਕਾਂਗਰਸ ਕੋਲ ਆਪਣਾ ਕੈਂਡੀਡੇਟ ਹੈ। ਔਰ ਜੇ ਪੰਜਾਬ ਦਾ ਐਕਸ ਚੀਫ ਮਿਨਿਸਟਰ ਹੈਗਾ ਤੇ ਮੈਨੂੰ ਲੱਗਦਾ ਸਾਨੂੰ ਕਿਸੇ ਨੂੰ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ ਇਸ ਗੱਲ ਤੇ। ਤੇ ਸੀਐਮ ਤਾਂ ਸਭ ਦਾ ਹੀ ਸਾਂਝਾ ਹੁੰਦਾ, ਸੋ ਫਿਰ ਜੇ ਇੱਥੇ ਆਣ ਕੇ ਲੜ ਪਿਆ ਤਾਂ ਫਿਰ ਐਡੀ ਕਿਹੜੀ ਗੱਲ ਹੈਗੀ?
ਤੇ ਕਾਫੀ ਰੌਲਾ ਪੈ ਰਿਹਾ ਸੀ ਕਿ ਰਾਜਨੀਤੀ ਦੇ ਮੈਦਾਨ ਦੇ ਵਿੱਚ ਪ੍ਰਗਟ ਜੀ ਵੀ ਸ਼ਾਇਦ ਲੁਧਿਆਣੇ ਤੋਂ ਟਿਕਟ ਦੀ ਕੁਝ ਗੱਲਬਾਤ ਚੱਲ ਰਹੀ ਸੀ।
ਕੋਈ ਇਦਾਂ ਦੀ ਗੱਲ ਨਹੀਂ ਹੈ, ਮੈਂ ਤਾਂ ਸਿਰਫ ਇੰਨਾ ਕਿਹਾ ਸੀ ਵੀ ਪਾਰਟੀ ਲਈ ਜੇ ਕਿਤੇ ਮੈਨੂੰ ਲੜਾਉਣ ਦੀ ਜ਼ਰੂਰਤ ਹੈਗੀ ਆ ਤਾਂ ਮੈਂ ਰੈਡੀ ਹੈਗਾ। ਤੇ ਜੇ ਪਾਰਟੀ ਇਸ ਗੱਲ ਨੂੰ ਨਹੀਂ ਸੋਚਦੀ ਜਾਂ ਨਹੀਂ ਸੂਟੇਬਲ ਮੈਨੂੰ ਸਮਝਦੀ ਤਾਂ ਮੈਨੂੰ ਲੱਗਦਾ ਕੋਈ ਗੱਲ ਨਹੀਂ ਹੈ।
ਤੇ ਕਿਵੇਂ ਸਮਝਦੇ ਕਿ ਹੁਣ ਜਿਵੇਂ ਦੌਰ ਚੱਲਦਾ ਪਿਆ ਇਸ ਟਾਈਮ, ਜਿਹੜੀ ਆ ਕਿ ਜਿੰਨੇ ਵੀ ਰਾਜਨੀਤਿਕ ਲੀਡਰ ਆਪਣੀ ਪੂਰੀ ਤਿਆਰੀ ਦੇ ਨਾਲ, ਚੰਨੀ ਜੀ ਨੂੰ ਤੁਸੀਂ ਕਿੱਥੇ ਖੜਾ ਦੇਖਦੇ ਹੋ ਇਸ ਟਾਈਮ?
ਚੰਨੀ ਜੀ ਬਿਲਕੁਲ ਵਿਨਰ ਹੈਗੇ ਆ, ਮਿਹਨਤ ਕਰਨ ਦੀ ਜ਼ਰੂਰਤ ਹੈ, ਕਿਉਂਕਿ ਮੈਂ ਤਾਂ ਖਿਡਾਰੀ ਹਾਂ। ਕੋਈ ਵੀ ਮੈਚ ਜਿਹੜਾ ਉਹ ਚੰਗਾ ਮਾੜਾ ਨਹੀਂ ਹੁੰਦਾ, ਉਹ ਤੁਹਾਡੇ ਖੇਡਣ ਤੇ ਡਿਪੈਂਡ ਕਰਦਾ। ਸਾਨੂੰ ਸਭ ਨੂੰ ਮਿਹਨਤ ਕਰਨ ਦੀ ਜ਼ਰੂਰਤ ਹੈ। ਅੱਜ ਦੇਸ਼ ਦੀ ਰਾਜਨੀਤੀ ਦੇ ਵਿੱਚ ਜਿਹੜਾ ਨਿਗਾਰ ਆ ਰਿਹਾ, ਉਹਦੇ ਵਿੱਚ ਪੰਜਾਬ ਦਾ ਕੀ ਯੋਗਦਾਨ ਹੋਣਾ ਚਾਹੀਦਾ ਤੇ ਉਹਦੇ ਵਿੱਚ ਪੰਜਾਬ ਦੇ ਵਿੱਚ ਜਲੰਧਰ ਦਾ ਕੀ ਯੋਗਦਾਨ ਹੋਣਾ ਚਾਹੀਦਾ, ਮੈਨੂੰ ਲੱਗਦਾ ਹਰ ਸਾਡੀ ਨਾਗਰਿਕ ਦੀ ਜ਼ਿੰਮੇਵਾਰੀ ਬਣਦੀ ਆ। ਇਹ ਸਾਰੀਆਂ ਚੀਜ਼ਾਂ ਨੂੰ ਸੋਚ ਸਮਝ ਕੇ, ਨਿੱਜੀ ਜਿਹੜੇ ਹਿੱਤ ਆ ਉਹਨੂੰ ਪਰਾਂ ਰੱਖ ਕੇ ਤੇ ਸਾਨੂੰ ਦੇਸ਼ ਦੀ ਰਾਜਨੀਤੀ ਲਈ ਪੰਜਾਬ ਦਾ ਔਰ ਪੰਜਾਬ ਦੇ ਵਿੱਚ ਜਲੰਧਰ ਦਾ ਯੋਗਦਾਨ ਜਿਹੜਾ ਪਾਉਣਾ ਚਾਹੀਦਾ।
ਜੇ ਗੱਲ ਕਰੀਏ ਤਾਂ 1 ਜੂਨ ਨੂੰ ਇਲੈਕਸ਼ਨ ਹੋ ਰਹੇ ਆ। 1 ਜੂਨ ਇੱਕ ਬਹੁਤ ਜਿਹੜੀ ਆ ਦਿਨ ਭੁੱਲਣ ਵਾਲਾ ਦਿਨ ਨਹੀਂ, ਸ਼ਾਇਦ ਤੁਸੀਂ ਮੇਰਾ ਇਸ਼ਾਰਾ ਸਮਝ ਗਏ ਹੋਵੋਗੇ। ਸਿੱਖ ਇਤਿਹਾਸ ਦੇ ਉੱਪਰ ਬਹੁਤ ਵੱਡਾ ਜਿਹੜਾ ਕਾਂਗਰਸ ਵੱਲੋਂ ਐਕਸ਼ਨ ਲਿਆ ਗਿਆ ਸੀ, ਇਹਦਾ ਕੀ ਅਸਰ ਹੈ ਇਸ ਚੀਜ਼ ਦਾ?
ਦੇਖੋ, ਬਹੁਤ ਮਾੜੀ ਗੱਲ ਸੀਗੀ,
ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਉਹ ਜਿਹੜਾ ਬਰੂਦ ਹੈ ਨਾ ਭਰਿਆ ਹੋਇਆ।
ਬਹੁਤ ਬਹੁਤ ਗੱਲ ਤਾਂ ਸੁਣ ਲਓ, ਬਹੁਤ ਮਾੜੀ ਗੱਲ ਸੀਗੀ। ਔਰ ਮੈਨੂੰ ਲੱਗਦਾ ਕਿ ਉਦੋਂ ਦੇ ਜਿਹੜੇ ਹਕੂਮਤ ਕਰਨ ਵਾਲੇ ਲੋਕ ਹੈ, ਉਹਨਾਂ ਲਈ ਮੈਨੂੰ ਨਹੀਂ ਲੱਗਦਾ ਇਹ ਜਿਹੜਾ ਭੁੱਲਣ ਵਾਲੀ ਗੱਲ ਹੈਗੀ ਆ। ਲੇਕਿਨ ਅੱਜ ਜੋ ਹਾਲਾਤ ਬਣੇ ਪਿਛਲੇ 10 ਸਾਲਾਂ ਦੇ ਵਿੱਚ, ਜਿਹੜਾ BJP ਦੀ ਜਿਹੜੀ ਰਾਜਨੀਤੀ ਆ, ਜਿਹਦੇ ਵਿੱਚ 750 ਕਿਸਾਨਾਂ ਦੀ ਸ਼ਹਾਦਤ ਵੀ ਹੋਈ, ਜਾਂ ਜਿਹਦੇ ਵਿੱਚ ਜਿਹੜਾ ਸਿੱਖਾਂ ਨੂੰ ਬਦਨਾਮ ਕਰਨ ਲਈ ਕੋਈ ਕਸਰ ਨਹੀਂ ਛੱਡੀ, ਇਹ ਵੀ ਉਦੋਂ ਤੋਂ ਘੱਟ ਨਹੀਂ ਹੈ। ਲੇਕਿਨ ਜਿਹੜਾ ਵਰਤਮਾਨ ਸਮਾਂ ਹੁੰਦਾ, ਸਾਨੂੰ ਉਹ ਭਾਂਪ ਵੀ ਲੈਣਾ ਚਾਹੀਦਾ। ਮੈਂ ਉਹਨੂੰ ਕਦੀ ਇਸ ਐਂਗਲ ਨਾਲ ਨਹੀਂ ਕਦੀ ਵੀ ਕਿਹਾ ਵੀ ਹਾਂ ਵੀ ਉਹ ਚੰਗੀ ਗੱਲ ਹੋਈ, ਉਹ ਬਹੁਤ ਮਾੜੀ ਗੱਲ ਹੋਈ। ਔਰ ਉਸ ਮਾੜੀ ਗੱਲ ਦਾ ਬੇਸਿਕਲੀ ਖਮਿਆਜਾ ਕਾਂਗਰਸ ਨੇ ਵੀ ਭੁਗਤਿਆ, ਦੇਸ਼ ਨੇ ਵੀ ਭੁਗਤਿਆ, ਸਿੱਖਾਂ ਨੇ ਤਾਂ ਭੁਗਤਿਆ ਭੁਗਤਿਆ।
ਕਾਂਗਰਸ ਨੂੰ ਨੁਕਸਾਨ ਤਾਂ ਕਿਤੇ ਨਾ ਕਿਤੇ, ਕਿਉਂਕਿ ਜਿਹੜੀ ਸਿੱਖੀ ਨਾ ਉਹਦੇ ਅੰਦਰ ਹੋਏਗਾ ਇਸ ਚੀਜ਼ ਦਾ।
ਨਹੀਂ ਹੋਇਆ, ਡੈਫੀਨੇਟਲੀ ਹੋਇਆ, ਮੈਂ ਕਦੋਂ ਕਹਿੰਦਾ ਨਹੀਂ, ਮੈਂ ਵੀ ਹੁੰਦਾ ਹੀ ਆ, ਡੈਫੀਨੇਟਲੀ ਹੁੰਦਾ। ਪਰ ਅੱਜ ਜਿਹੜਾ ਸਮਾਂ ਆ ਉਹ ਵੀ ਸਾਨੂੰ ਭਾਂਪ ਲੈਣਾ ਚਾਹੀਦਾ, ਉਹਦੇ ਤੋਂ ਸਾਨੂੰ ਅੱਗੇ ਵਧਣ ਦੀ ਜ਼ਰੂਰਤ ਹੈਗੀ ਹੈ।
ਹੁਣ ਗੱਲ ਕਰੀਏ ਕਿ ਤੁਹਾਡੇ ਰਾਜਨੀਤੀ ਦੇ ਕੁਝ ਬਹੁਤ ਪੁਰਾਣੇ 70 ਸਾਲ ਤੋਂ ਜਿਹੜੇ ਲੋਕ ਤੁਹਾਡੇ ਨਾਲ ਜੁੜੇ ਹੋਏ ਸੀ ਰਾਜਨੀਤੀ ਦੇ ਮੈਦਾਨ ਦੇ ਵਿੱਚ ਕਾਂਗਰਸੀ, ਗੱਲ ਕਰੀਏ ਮਹਿੰਦਰ ਸਿੰਘ ਕੇਪੀ, ਉਹ ਵੀ ਛੱਡ ਕੇ ਗਿਆ ਤੁਹਾਨੂੰ, ਤੇ ਉਹਦਾ ਅਸਰ ਕਿਤੇ ਨਾ ਕਿਤੇ, ਕਿਉਂਕਿ ਉਹਨਾਂ ਲੋਕਾਂ ਨੇ ਵੀ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਸੀ। 5 ਸਾਲ ਲਗਾਤਾਰ 5 ਵਾਰੀ ਉਹਨਾਂ ਦੇ ਫਾਦਰ ਸਾਹਿਬ ਉਹ ਜਿੱਤੇ, ਉਹਨਾਂ ਨੇ ਵੀ ਆਪਣੇ ਇਲਾਕੇ ਦੇ ਵਿੱਚ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਈ ਸੀ। ਉੱਧਰੋਂ ਕੇਪੀ ਸਾਹਿਬ ਵੀ ਰਹੇ, ਕਿਤੇ ਨਾ ਕਿਤੇ ਨੁਕਸਾਨ ਇਹਦਾ।
ਦੇਖੋ, ਜਿਹੜਾ ਵਰਤਮਾਨ ਸਮਾਂ ਹੁੰਦਾ ਨਾ, ਸਭ ਤੋਂ ਪਾਵਰਫੁੱਲ ਉਹ ਸਮਾਂ ਹੁੰਦਾ। ਬੀਤੇ ਹੋਏ ਸਮੇਂ ਤੋਂ ਸਿੱਖ ਸਕਦੇ ਹਾਂ, ਆਉਣ ਵਾਲੇ ਸਮੇਂ ਦੀ ਕਾਮਨਾ ਕਰ ਸਕਦੇ ਹਾਂ। ਵੈਸੇ ਵੀ ਸ੍ਰਿਸ਼ਟੀ ਦਾ ਇੱਕ ਸਰਕਲ ਹੈ, ਤੀਜੀ ਜਾਂ ਚੌਥੀ ਜਨਰੇਸ਼ਨ ਬਾਅਦ ਉਹ ਸਾਰੀਆਂ ਪਹਿਲੀਆਂ ਵਾਲੀਆਂ ਚੀਜ਼ਾਂ ਬਦਲ ਜਾਂਦੀਆਂ। ਇਹ ਸਾਨੂੰ ਸਮਝ ਲੈਣਾ ਚਾਹੀਦਾ ਇਹਦੇ ਤੇ ਸਾਨੂੰ। ਅੱਛਾ, ਇਹ ਕਾਂਗਰਸ ਦਾ ਪਰਿਵਾਰ ਵੱਡਾ ਪਰਿਵਾਰ ਹੈ। ਵੱਡੇ ਪਰਿਵਾਰ ਦੇ ਵਿੱਚੋਂ ਮੈਨੂੰ ਲੱਗਦਾ ਅੱਜ 40 ਤੋਂ 42 ਕਾਂਗਰਸੀ MLA ਤਾਂ ਆਮ ਆਦਮੀ ਪਾਰਟੀ ਦੇ ਬਣੇ ਹੋਏ ਆ। ਸੋ ਵੱਡੇ ਪਰਿਵਾਰ ਦੇ ਵਿੱਚੋਂ ਜਦੋਂ ਵੀ ਕਿਤੇ ਅਪਰਚੁਨਿਟੀ ਮਿਲਦੀ ਆ, ਲੋਕੀ ਜਾਂਦੇ ਆ। ਮੈਂ ਕਹਿੰਦਾ ਪਰਫਾਰਮ ਚੰਗਾ ਕਰਨ, ਮੈਨੂੰ ਇਹ ਕੋਈ ਪ੍ਰੋਬਲਮ ਨਹੀਂ, ਕਿਉਂਕਿ ਦੇਖੋ ਸਮਾਜ ਦੇ ਵਿੱਚ ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਆ, ਉਹਦਾ ਜਿਹੜਾ ਨੁਮਾਇੰਦਾ ਉਹ ਪਰਫਾਰਮੈਂਸ ਚੰਗੀ ਕਰੇ, ਸਮਾਜ ਲਈ ਚੰਗਾ ਕੰਮ ਕਰੇ, ਉਹ ਕਿਤੇ ਵੀ ਜਾਵੇ, ਉਹ ਉਹਦੀ ਸੋਚ ਦਾ ਨਜ਼ਰੀਆ ਹੈਗਾ। ਪਰ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਪਰਸਨਲ ਕਿਰਦਾਰ ਹੈ ਉਹ ਕਿਤੇ ਖੜਾ ਹੋਇਆ ਨਜ਼ਰ ਆਉਣਾ ਚਾਹੀਦਾ ਪੰਜਾਬ ਦੀ ਔਰ ਦੇਸ਼ ਦੇ ਲੋਕਾਂ ਦੇ ਪ੍ਰਤੀ, ਤੁਹਾਡੀ ਸਿਰਫ ਆਪਣੀ ਕੁਰਸੀ ਦੇ ਪ੍ਰਤੀ ਨਹੀਂ ਹੋਣਾ ਚਾਹੀਦਾ। ਮੈਨੂੰ ਤਾਂ ਇੰਨੀ ਕੁ ਗੱਲ ਸਮਝ ਆਉਂਦੀ ਹੈਗੀ ਆ, ਇਦੋਂ ਵੱਧ ਮੈਨੂੰ ਗੱਲ ਸਮਝ ਨਹੀਂ ਆਉਂਦੀ। ਉਹਦੇ 'ਚ ਜਿਹੜਾ ਚਲੇ ਜਾਂਦਾ ਉਹਨੂੰ ਵੀ ਗੁੱਡ ਲੱਕ ਆ, ਜਿਹੜਾ ਰਹਿ ਜਾਂਦਾ, ਕਿਉਂਕਿ ਦੇਸ਼ ਸਾਡਾ ਸਾਰਿਆਂ ਦਾ ਸਾਂਝਾ, ਪੰਜਾਬ ਸਾਡਾ ਸਾਰਿਆਂ ਦਾ ਸਾਂਝਾ। ਤੇ ਜੇ ਆਪਾਂ ਕਹੀਏ ਵੀ ਹਾਂ ਵੀ ਦੇਸ਼ ਦੀ ਰਾਜਨੀਤੀ ਨੂੰ ਠੀਕ ਨਹੀਂ ਕਰਨਾ, ਜੋ BJP ਕਰ ਰਹੀ ਆ, ਅੱਜ ਹਾਲਾਤ ਇਹੋ ਜਿਹੇ ਬਣੇ ਹੋਏ ਆ ਕਿ ਇਹ ਇੱਕ ਇਹੋ ਜਿਹਾ, ਦੇਖੋ ਸਾਡੇ ਦੇਸ਼ ਜਿਹੜਾ ਇੱਕ ਇਹੋ ਜਿਹਾ ਗੁਲਦਸਤਾ ਜਿਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ, ਕਿੰਨੇ ਧਰਮ, ਕਿੰਨੀਆਂ ਜਾਤਾਂ, ਕਿੰਨੇ ਪਹਿਰਾਵੇ, ਕੀ ਕੀ। ਦੇਖੋ ਉੱਧਰ ਤੁਸੀਂ ਈਸਟ ਦੇ ਵਿੱਚ ਚਲੇ ਜਾਓ, ਉਹ ਜਿਹੜੇ 6-7 ਸੂਬੇ ਹੈਗੇ ਆ ਉਹਨਾਂ ਦਾ ਆਪਣਾ ਪਹਿਰਾਵਾ ਹੈਗਾ, ਲੇਕਿਨ ਉਹਨੂੰ ਤੋੜ ਕੇ ਗੁਲਦਸਤੇ ਨੂੰ ਤੇ ਅਸੀਂ ਪੋਲਰਾਈਜ਼ ਕਰਕੇ ਅਸੀਂ ਉਹਦੇ ਵਿੱਚ ਰਾਜ ਤਾਂ ਲਿਆ ਸਕਦੇ, ਪਰ ਉਹ ਦੇਸ਼ ਨੂੰ ਅੱਗੇ ਨਹੀਂ ਅਸੀਂ ਵਧਾ ਸਕਦੇ। ਸੋ ਇਸ ਕਰਕੇ ਉਹਨੂੰ ਫਾਈਟ ਕਰਨ ਦੀ ਜ਼ਰੂਰਤ ਹੈਗੀ ਆ ਔਰ ਫਾਈਟ ਦੇ ਵਿੱਚ ਅੱਜ ਰਾਹੁਲ ਗਾਂਧੀ ਇੱਕ ਲੀਡਰ ਹੈਗਾ ਜਿਹੜਾ ਉਸ ਫਾਈਟ ਨੂੰ ਮਤਲਬ ਇਕੱਲਾ ਹੀ ਲੀਡ ਕਰ ਰਿਹਾ। ਕਾਂਗਰਸ ਦੇ ਵਿੱਚ ਵੀ ਪ੍ਰੋਬਲਮਸ ਹੈਗੀਆਂ, ਮੈਂ ਨਹੀਂ ਕਹਿੰਦਾ ਵੀ ਕਾਂਗਰਸ 'ਚ ਪ੍ਰੋਬਲਮ ਨਹੀਂ ਹੈਗੀਆਂ, ਬਟ ਉਹ ਚੀਜ਼ਾਂ ਸਾਨੂੰ ਛੱਡ ਲੈਣੀਆਂ ਚਾਹੀਦੀਆਂ, ਸਾਨੂੰ ਭੁੱਲ ਲੈਣੀਆਂ ਚਾਹੀਦੀਆਂ। ਜਦੋਂ ਦੇਸ਼ ਦੀ ਗੱਲ ਆਵੇ, ਜਦੋਂ ਸੂਬੇ ਦੀ ਗੱਲ ਆਵੇ, ਤਾਂ ਸਾਨੂੰ ਸਾਰਿਆਂ ਨੂੰ ਇੱਕ ਹੋ ਕੇ ਸੋਚ ਕੇ ਅੱਗੇ ਵਧਣ ਦੀ ਜ਼ਰੂਰਤ ਹੈਗੀ ਆ।
ਜਿਵੇਂ ਕਿ ਗੱਲ ਕਰੀਏ, ਤੁਹਾਡੇ ਕੋਲ ਵੀ ਕਈ ਵਾਰੀ ਸੁਣਿਆ, ਕਾਫੀ ਵੀਡੀਓ ਵਿੱਚ ਤੁਸੀਂ ਵੀ ਕਿਹਾ ਕਿ ਅੱਜ ਕੱਲ੍ਹ ਲੀਡਰ ਜਿਵੇਂ ਆਪਾਂ ਕੱਪੜੇ ਬਦਲੀਦੇ ਨਾ, ਉੱਦਾਂ ਲੀਡਰ ਕੱਪੜੇ ਬਦਲ ਰਹੇ ਆ, ਹਨਾ?
ਕੱਪੜੇ ਤੋਂ ਵੀ ਵੱਧ ਹੋ ਜਾਂਦਾ।
ਹਨਾ, ਕੱਪੜੇ ਤੋਂ ਵੱਧ ਹੋ ਰਿਹਾ। ਤੇ ਇਸੇ ਤਰ੍ਹਾਂ ਜਿਵੇਂ ਅੱਜ ਕੱਲ੍ਹ ਲੀਡਰ 50-50 ਸਾਲ ਤੋਂ ਇੱਕ ਪਾਰਟੀ ਨਾਲ ਜੁੜੇ ਹੁੰਦੇ ਆ ਤੇ ਜਦੋਂ ਦੂਜੀ ਪਾਰਟੀ ਵਿੱਚ ਚਲੇ ਜਾਂਦੇ ਆ ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਆ, ਜਨਤਾ ਦਾ ਵਿਸ਼ਵਾਸ ਇੱਕ ਲੀਡਰ ਦੇ ਉੱਪਰ ਟਿਕਿਆ ਹੁੰਦਾ। ਲੋਕ ਉਹਨੂੰ ਆਪਣਾ ਸਭ ਕੁਝ ਮੰਨਦੇ ਆ ਵੀ ਸਾਡਾ ਮੰਨ ਲਓ ਪ੍ਰਗਟ ਸਿੰਘ ਆ, ਪ੍ਰਗਟ ਸਿੰਘ ਨੇ ਜੋ ਬੋਲ ਦਿੱਤਾ ਤੇ ਅਸੀਂ ਇਹਨਾਂ ਦੇ ਕਹਿਣੇ ਦੇ ਉੱਪਰ ਹੀ ਚੱਲਣਾ, ਇਹਨਾਂ ਦੇ ਇਸ਼ਾਰੇ 'ਤੇ ਚੱਲਣਾ। ਪਰ ਹੁਣ ਜਿਵੇਂ ਲੀਡਰਾਂ ਨੇ ਆਪਣੇ ਜੋ ਮਾਹੌਲ ਬਣਾ ਦਿੱਤਾ, ਵੋਟਰ ਇਸ ਟਾਈਮ ਕੀ ਸੋਚ ਰਹੇ ਨੇ, ਉਹਨਾਂ ਦੀ ਕੀ ਸੋਚ ਆ, ਉਹ ਵੀ ਕਨਫਿਊਜ਼ ਹੋਏ ਫਿਰਦੇ ਨੇ।
ਦੇਖੋ ਵੋਟਰ,
ਇੱਥੋਂ ਤੱਕ ਕਿ ਸਾਨੂੰ ਵੀ ਕਿਸੇ ਟਾਈਮ ਨਾ ਅਸੀਂ ਮੀਡੀਆ ਵਿੱਚ ਗੱਲਾਂ ਬਾਤਾਂ ਕਰਦੇ ਹਾਂ ਕਿਸੇ ਉਹ ਸਾਡੇ ਮੂੰਹ ਤੇ ਵੀ ਉਹ ਪੁਰਾਣੀ ਪਾਰਟੀ ਦਾ ਨਾਂ ਲੈ ਹੋ ਜਾਂਦਾ, ਪਰ ਉਹ ਪਾਰਟੀ ਦੂਜੀ 'ਚ ਗਿਆ ਹੁੰਦਾ। ਤੇ ਵੋਟਰ ਇਸ ਟਾਈਮ ਤੁਹਾਨੂੰ ਕੀ ਲੱਗਦਾ ਇਸ ਵਾਰ ਵੋਟ ਜਿਹੜਾ ਹੈਗਾ ਕਿ?
ਦੇਖੋ ਲੋਕੀ ਅੱਜ ਕੱਲ੍ਹ ਅਵੇਅਰ ਹੈਗੇ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ। ਮੈਨੂੰ ਤਾਂ ਇੱਕ ਸਿਰਫ ਇੰਨਾ ਹੁੰਦਾ ਕਿ ਤੁਸੀਂ ਸੋਚ ਸਮਝ ਕੇ ਜੋਸ਼ ਤੇ ਹੋਸ਼ ਦੇ ਸੁਮੇਲ ਨਾਲ, ਜਿੱਥੇ ਦੇਸ਼ ਦੀ ਗੱਲ ਆਉਂਦੀ, ਦੇਸ਼ ਇੱਕ ਨੰਬਰ ਤੇ, ਸੂਬਾ 2 ਨੰਬਰ ਤੇ, ਤੇ ਤੁਹਾਡਾ ਪਰਸਨਲ ਕਿਰਦਾਰ 3 ਨੰਬਰ ਤੇ।
ਪਰ ਕਿਤੇ ਨਾ ਕਿਤੇ ਪਬਲਿਕ ਦਾ, ਜਨਤਾ ਦਾ ਇਹ ਜਜ਼ਬਾਤਾਂ ਨਾਲ ਤਾਂ ਖੇਡਿਆ ਜਾ ਰਿਹਾ ਨਾ ਦੇਖਿਆ ਜਾਵੇ।
ਪਰ ਜਜ਼ਬਾਤਾਂ ਨਾਲ ਜੇ ਕੋਈ ਖੇਡ ਹੁੰਦਾ ਤੇ ਤਾਂ ਹੀ ਖੇਡ ਹੁੰਦੇ, ਮੇਰੇ ਨਾਲ ਨਹੀਂ ਕੋਈ ਖੇਡ ਲੈਂਦਾ। ਹੁਣ ਇਹ ਤਾਂ ਹਰ ਇੰਡੀਵਿਜੂਅਲ ਨੂੰ ਸੋਚਣਾ ਚਾਹੀਦਾ ਵੀ ਹਾਂ ਵੀ ਅਸੀਂ ਕਰਨਾ ਕੀ ਆ। ਜੇ ਉਹਨਾਂ ਦਾ ਨਜ਼ਰੀਆ ਕਿਤੇ ਡਿਫਰੈਂਟ ਹੈਗਾ ਤਾਂ ਫਿਰ ਉਹਨੇ ਉਹੋ ਹੀ ਕੰਮ ਕਰਨਾ। ਇਹ ਸਾਡਾ ਦੇਖੋ ਇੱਕ ਨੇਸ਼ਨ ਦਾ ਕਰੈਕਟਰ ਹੁੰਦਾ, ਇਹ ਕਰੈਕਟਰ ਦੀ ਪ੍ਰੋਬਲਮ ਹੈਗੀ ਆ। ਅਸੀਂ ਡਰਦੇ ਹਾਂ, ਸਾਡੇ ਜ਼ਿਹਨ ਚੋਂ ਹਜੇ ਵੀ ਗੁਲਾਮੀ ਦੇ ਜੀਨਸ ਗਏ ਨਹੀਂ ਹੈਗੇ। ਇਸ ਕਰਕੇ ਮੈਂ ਕਹਿੰਦਾ ਕਿ ਇੱਕ ਪਿੰਡ ਦਾ ਸਰਪੰਚ ਆ, ਉਹਨੂੰ ਥਾਣੇਦਾਰ ਤੋਂ ਬੜਾ ਡਰ ਲੱਗਦਾ, ਇੱਕ ਪਿੰਡ ਦਾ ਸਰਪੰਚ ਆ, ਉਹਨੂੰ ਪੰਚਾਇਤ ਸੈਕਟਰੀ ਤੋਂ ਬੜਾ ਲੱਗਦਾ, ਜਦ ਕਿ ਉਹ ਤਾਂ ਇੱਕ ਸਿਰਫ ਮੈਨੇਜਮੈਂਟ ਕਰਨ ਲਈ ਇੱਕ ਸਿਸਟਮ ਦੇ ਤਹਿਤ ਰੱਖਿਆ ਹੋਇਆ, ਤੇ ਅਸੀਂ ਉਹਦੇ ਤੋਂ ਡਰੀ ਜਾਂਦੇ ਹਾਂ। ਜੇ ਅਸੀਂ ਉਹਦੇ ਤੋਂ ਡਰੀ ਜਾਂਦੇ ਹਾਂ ਤਾਂ ਫਿਰ ਅਸੀਂ ਇਹਦਾ ਮਤਲਬ ਸਾਡੇ ਜੀਨਸ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਇਹ ਸਮੱਸਿਆ ਹੈਗੀ ਆ।
ਤੇ ਇਹ ਸੀ ਆਪਣੇ ਕਾਂਗਰਸ ਪਾਰਟੀ ਤੋਂ ਸਰਦਾਰ ਪ੍ਰਗਟ ਸਿੰਘ ਜੀ, ਜਿਨ੍ਹਾਂ ਦੀ ਮੈਂ ਗੱਲ ਕੀਤੀ ਕਿ ਬਹੁਤ ਨਿਡਰ ਤੇ ਸੱਚੇ ਸੁੱਚੇ ਇਨਸਾਨ, ਜਿਹੜੇ ਕਿ ਕੋਈ ਵੀ ਗੱਲ ਕਰਨ ਤੋਂ ਬਿਲਕੁਲ ਨਹੀਂ ਝਿਜਕਦੇ, ਜਿਨ੍ਹਾਂ ਨੇ ਕਾਂਗਰਸ ਵਿੱਚ ਰਹਿੰਦੇ ਹੋਏ ਕੈਪਟਨ ਦੇ ਖਿਲਾਫ ਵੀ ਬੋਲੇ, ਅਕਾਲੀ ਦਲ ਵਿੱਚ ਰਹਿੰਦੇ ਹੋਏ ਆਪਣੇ ਬਾਦਲ ਸਾਹਿਬ ਦੇ ਖਿਲਾਫ ਵੀ ਬੋਲੇ, ਬਹੁਤ ਨਿਡਰ ਨੇ। ਤੇ ਅੱਜ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਤਾਂ ਪਤਾ ਲੱਗਾ ਕਿ ਅਸਲ ਦੇ ਵਿੱਚ ਆਉਣ ਵਾਲਾ ਟਾਈਮ ਕੀ ਹੈ। ਤੇ ਹੁਣ ਸਾਡੇ ਜਿਹੜੇ ਵੋਟਰ ਆ, ਪ੍ਰੋਗਰਾਮ ਦੇਖ ਰਹੇ ਆ, ਬਾਕੀ ਫੈਸਲਾ ਲੈਣਾ ਸਾਡੀ ਜਨਤਾ ਨੇ। ਤਦ ਤੱਕ ਲਈ ਸ਼ੋਅ ਨੂੰ ਦਿਓ ਆਗਿਆ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।